ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਸੁਪਨਾ punjab ਵਾਸੀਆਂ ਨੂੰ ਸਿਹਤਮੰਦ ਬਣਾਉਣਾ ਹੈ। ਇਸੇ ਤਹਿਤ punjab ਸਰਕਾਰ ਵੱਲੋਂ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ। ਇਸ ਮੁਹਿੰਮ ਤਹਿਤ punjab ਭਰ ਦੇ ਜ਼ਿਲ੍ਹਿਆਂ 'ਚ ਮੁਫਤ ਯੋਗ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ ਲੋਕ ਲਾਭ ਲੈ ਕੇ ਰੋਗਾਂ ਤੋਂ ਦੂਰ ਰਹਿ ਰਹੇ ਹਨ।
ਮੇਰਾ ਨਾਮ ਮਧੂ ਓਬਰੋਏ ਹੈ। ਜਦੋਂ ਤੋਂ ਇਹ ਯੋਗਾ ਕਲਾਸ ਸ਼ੁਰੂ ਹੋਈ, ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਔਰ ਮੈਂ ਆਪਣੇ ਚੀਫ ਮਿਨਿਸਟਰ ਹੁਣਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇੱਕ ਇੰਨਾ ਅੱਛਾ ਉਪਰਾਲਾ ਕੀਤਾ ਇਹ ਕਲਾਸ ਹਰ ਪਾਰਕ ਦੇ ਵਿੱਚ ਲਗਾਉਣ ਦਾ।
ਮੇਰਾ ਨਾਮ ਕਮਲਜੀਤ ਸਿੰਘ ਹੈ। ਅਸੀਂ punjab ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ।
ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਹੁਣ ਤੱਕ ਉਨੱਤੀ ਸੌ ਤੋਂ ਵੱਧ ਮੁਫਤ ਯੋਗ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ ਅੱਸੀ ਹਜ਼ਾਰ ਤੋਂ ਵੱਧ ਲੋਕ ਲਾਭ ਲੈ ਰਹੇ ਹਨ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ punjab ਸਿਹਤਮੰਦ ਰਵੇ।
ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਜ਼ਿਲ੍ਹਾ ਖੰਨਾ ਪੁਲਿਸ ਵੱਲੋਂ ਜਿਹੜਾ ਇੱਕ ਨੌਜਵਾਨੀ ਨਸ਼ਾ ਤੋਂ ਦੂਰ ਰੱਖਣ ਲਈ ਇੱਕ ਸਮਰਾਲਾ ਵਿਖੇ ਦੋ ਦਿਨਾਂ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਵਿਸ਼ੇਸ਼ ਤੌਰ ਤੇ ਲੁਧਿਆਣਾ DC madam Sakshi Sawhney ਵਿਸ਼ੇਸ਼ ਤੌਰ ਤੇ ਚੀਫ ਗੈਸਟ ਪਹੁੰਚੇ, ਨਾਲ ਐਸਐਸਪੀ ਜ਼ਿਲ੍ਹਾ ਖੰਨਾ ਦੇ ਮੈਡਮ ਅਮਨੀਤ ਕੌਂਡਲ ਜੀ। ਔਰ ਅੱਜ ਜਿਹੜਾ ਤੋਂ ਜਿਹੜਾ ਦੋ ਦਿਨਾਂ ਦਾ ਜਿਹੜਾ ਫੁੱਟਬਾਲ ਟੂਰਨਾਮੈਂਟ ਸ਼ੁਰੂ ਹੋ ਜਾ ਰਿਹਾ, ਜ਼ਿਲ੍ਹਾ ਖੰਨਾ ਪੁਲਿਸ ਅਤੇ ਸਾਂਝ ਕੇਂਦਰ ਜਿਹੜਾ ਰਲ ਕੇ ਜਿਹੜਾ ਇੱਕ ਨੌਜਵਾਨੀ ਨਸ਼ਾ ਬਚਾਉਣ ਵਾਸਤੇ ਜਿਹੜਾ ਅੱਜ ਇਸ ਫੁੱਟਬਾਲ ਟੂਰਨਾਮੈਂਟ ਦਾ ਆਗਾਜ਼ ਕੀਤਾ ਜਾ ਰਿਹਾ ਹੈ ਸਮਰਾਲਾ ਦੇ ਸਪੋਰਟਸ ਸਟੇਡੀਅਮ ਤੋਂ ਤੁਹਾਨੂੰ ਦੱਸ ਦਈਏ ਕਿ ਖਾਸ ਕਰਕੇ ਦੱਸ ਦਈਏ, ਮਾਨ ਸਰਕਾਰ ਦੁਆਰਾ ਪੰਜਾਬ ਪੁਲਿਸ ਦੁਆਰਾ ਇੱਕ ਨਸ਼ਾ ਤੋਂ ਨੌਜਵਾਨ ਦੂਰ ਕਰਨ ਵਾਸਤੇ ਇੱਕ ਵਿਸ਼ੇਸ਼ ਜਿਹੜੀ ਮੁਹਿੰਮ ਵੀ ਸਟਾਰਟ ਕੀਤੀ ਗਿਆ। ਜ਼ਿਲ੍ਹਾ ਖੰਨਾ ਪੁਲਿਸ ਦੁਆਰਾ ਅੱਜ ਇਸ ਮੁਹਿੰਮ ਨੂੰ ਅੱਜ ਸਟਾਰਟ ਕੀਤਾ ਗਿਆ, ਆਗਾਜ਼ ਕੀਤਾ, ਫੁੱਟਬਾਲ ਟੂਰਨਾਮੈਂਟ ਦਾ ਆਗਾਜ਼ ਕੀਤਾ ਗਿਆ।
ਦੋਨੋਂ ਮੈਚਾਂ ਦੇ ਦਰਮਿਆਨ ਦੋਨੋਂ ਟੀਮਾਂ ਲਾਈਨ ਅਪ ਨੇ ਖੇਡ ਮੈਦਾਨ ਦੇ ਵਿੱਚ ਫੁਹਾਰੇ ਛੱਡੇ ਗਏ ਨੇ।
ਤਾਂ ਕਿਤੇ ਨਾ ਕਿਤੇ ਦੱਸ ਦਈਏ ਕਿ ਅੱਜ ਇਸ ਦਾ ਟੂਰਨਾਮੈਂਟ ਦਾ ਆਗਾਜ਼ ਕੀਤਾ ਗਿਆ ਸਮਰਾਲਾ ਦੀ ਜਿਹੜੀ ਸ਼ਾਹੀ ਸਪੋਰਟਸ ਕਲੱਬ ਦੇ ਵਿੱਚੋਂ।
ਇੱਕ ਵਾਰੀ ਤਾੜੀ ਮਾਰ ਦਿਓ, ਜ਼ੋਰਦਾਰ ਤਾੜੀ ਮਾਰ ਦਿਓ। ਜਿੱਥੇ ਵੀ ਦਰਸ਼ਕ ਬੈਠੇ ਨੇ, ਫੁੱਟਬਾਲ ਨੂੰ ਪਿਆਰ ਕਰਦੇ ਨੇ, ਜਿੰਨੀਆਂ ਵੀ ਟੀਮਾਂ ਉਸ ਤੋਂ ਬਾਅਦ ਵੱਡੇ ਅਫਸਰ ਵਿਸ਼ੇਸ਼ ਤੌਰ ਤੇ ਅੱਜ ਇਸ ਸ਼ਾਹੀ ਖੇਡ ਸਟੇਡੀਅਮ ਦੇ ਵਿੱਚ ਰੌਣਕਾਂ ਲੱਗੀਆਂ ਨੇ।
ਅੱਜ ਵਿਸ਼ੇਸ਼ ਤੌਰ ਤੇ ਜਿਹੜੀ ਜ਼ਿਲ੍ਹਾ ਖੰਨਾ ਦੇ ਐਸਐਸਪੀ ਮੈਡਮ Amneet Kondal ਤੇ ਵਿਸ਼ੇਸ਼ ਤੌਰ ਤੇ ਅੱਜ ਮੁੱਖ ਮਹਿਮਾਨ ਪਹੁੰਚੇ ਹੈ ਲੁਧਿਆਣਾ ਡੀਸੀ ਡਾਕਟਰ ਸਾਕਸ਼ੀ ਸਾਹਨੀ ਤੇ ਹੋਰ ਜਿਹੜੇ ਜ਼ਿਲ੍ਹਾ ਖੰਨਾ ਦੇ ਜਿਹੜੇ ਮੁੱਖ
ਦੋਨੋਂ ਟੀਮਾਂ ਦੇ ਨਾਲ ਇੱਕ ਜਾਣ ਪਹਿਚਾਣ ਹੋਵੇਗੀ। ਫੁਹਾਰੇ ਛੱਡੇ ਗਏ ਨੇ, ਇੱਕ ਦੂਰ ਤੱਕ ਇਹ ਮੈਸੇਜ ਆਵੇਗਾ ਵੀ ਖੇਡ ਮੇਲੇ ਦਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਬੜਾ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ।
ਐਸਪੀ, ਇਸ ਦੇ ਨਾਲ ਐਸਪੀਡੀ ਤੇ ਮੁੱਖ ਜਿਹੜੇ ਪੁਲਿਸ ਮੁਲਾਜ਼ਮ ਅੱਜ ਪਹੁੰਚੇ ਤੇ
ਸੋ ਜਿਨ੍ਹਾਂ ਨੇ ਉਪਰਾਲਾ ਕਰਿਆ, ਮੈਂ ਤਹਿ ਦਿਲ ਤੋਂ ਬਹੁਤ ਵੱਡਾ ਧੰਨਵਾਦ ਉਹਨਾਂ ਸਾਰੇ ਜੀ ਆਇਆਂ ਕਰਦੇ।
ਜਿਹੜੇ ਫੁੱਟਬਾਲ ਟੀਮ ਦੇ ਜਿਹੜੇ ਕਲੱਬ ਦੇ ਜਿਹੜੇ
ਇੱਕ ਵਾਰੀ ਜਿੰਨੇ ਵੀ ਪੰਜਾਬ ਪੁਲਿਸ ਦੇ ਵੱਡੇ ਅਫਸਰ ਸਾਹਿਬਾਨ ਮਾਨਯੋਗ ਵਿਸ਼ੇਸ਼ ਤੌਰ ਤੇ ਆਏ ਨੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਇੱਕ ਵਾਰੀ ਫਿਰ ਤੋਂ ਕੀਤਾ ਜਾ ਰਿਹਾ।
ਪਲੇਅਰ ਹੈ, ਉਹਨਾਂ ਨਾਲ ਹੁਣ ਰੂਬਰੂ ਹੋਣਗੇ ਰੂਬਰੂ ਹੋਣਗੇ ਅੱਜ ਜਿਹੜੇ welcome ਕੀਤਾ ਜਾਏਗਾ।
ਦੋਨੋਂ ਟੀਮਾਂ ਦੇ ਨਾਲ ਜਾਣ ਪਹਿਚਾਣ ਹੋਵੇਗੀ।
ਤਾਂ ਲੁਧਿਆਣਾ ਡੀਸੀ ਮੈਡਮ ਸਾਕਸ਼ੀ ਸਾਹਨੀ ਦੁਆਰਾ ਅਤੇ ਜ਼ਿਲ੍ਹਾ ਖੰਨਾ ਪੁਲਿਸ ਮੈਡਮ Amneet Kondal ਦੁਆਰਾ ਅੱਜ ਪਲੇਅਰਾਂ ਦਾ ਜਿਹੜਾ welcome ਕੀਤਾ, ਸਨਮਾਨ ਕੀਤਾ ਜਾ ਰਿਹਾ ਉਹਨਾਂ ਦਾ, ਕਿਉਂਕਿ ਇਹ ਸਮਾਂ ਹੈ punjab ਦੀ ਨੌਜਵਾਨੀ ਨਸ਼ਾ ਤੋਂ ਦੂਰ ਰੱਖਣ ਵਾਸਤੇ ਇੱਕ ਵਿਸ਼ੇਸ਼ ਜਿਹੜੀ ਇੱਕ ਉਪਰਾਲਾ ਕੀਤਾ ਗਿਆ ਜ਼ਿਲ੍ਹਾ ਖੰਨਾ ਪੁਲਿਸ ਅਤੇ ਸਾਂਝ ਕੇਂਦਰ ਨਾਲ ਮਿਲ ਕੇ।
ਇੱਕ ਪਾਸੇ ਨੌਜਵਾਨ ਸਾਹਿਬ ਦੀ ਟੀਮ ਆ ਤੇ ਦੂਜੇ ਪਾਸੇ ਟੀਮ ਲੂਣੇ ਮੁੰਡੇ ਦੀ ਨਾਮੀ ਟੀਮਾਂ ਚੋਂ ਟੀਮ। ਸੋ ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਆਏ ਨੇ, ਜਿਨ੍ਹਾਂ ਨੇ ਸ਼ਾਹੀ ਖੇਡ ਸਟੇਡੀਅਮ ਦੀ ਮੇਰੇ ਵੀਰੋ ਇਹ ਜਿਹੜੀ ਪੂਰੀ ਮੈਚਾਂ ਦੀ ਜਿਹੜੀ ਅਪਡੇਟ ਪੂਰੀ ਦੁਨੀਆ ਭਰ ਦੇ ਵਿੱਚ ਪਹੁੰਚਾਉਣੀ, ਉਹਨਾਂ ਦਾ ਵੀ ਅਸੀਂ ਬਹੁਤ ਵੱਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਕਿਤੇ ਨਾ ਕਿਤੇ punjab ਸਰਕਾਰ ਅਤੇ punjab ਪੁਲਿਸ ਦੇ ਡੀਜੀਪੀ ਗੌਰਵ ਯਾਦਵ ਦੁਆਰਾ ਵੀ ਜਿਹੜਾ ਲਗਾਤਾਰ ਇਹ ਮੁਹਿੰਮ ਨੂੰ ਸਟਾਰਟ ਕੀਤਾ ਗਿਆ ਸੀ। ਕਿਤੇ ਨਾ ਕਿਤੇ ਪੁਲਾ ਇਸ ਦੇ ਨਾਲ ਹੀ ਜਿਹੜਾ
ਦੋਨੋਂ ਟੀਮਾਂ ਦੇ ਨਾਲ ਉਹ ਬੜੇ ਸਤਿਕਾਰਯੋਗ ਮੁੱਖ ਮਹਿਮਾਨ ਸਾਡੇ ਇਸ ਸ਼ਾਹੀ ਖੇਡ ਸਟੇਡੀਅਮ ਦੇ ਵਿੱਚ ਲੱਗੇ ਨੇ।
punjab ਪੁਲਿਸ ਇਸ ਟਾਈਮ ਪੂਰੀ ਐਕਸ਼ਨ ਮੋਡ ਤੇ ਹੈ ਤੇ ਖਾਸ ਕਰਕੇ ਨੌਜਵਾਨਾਂ ਨੂੰ ਨਸ਼ਾ ਮੁਕਤ ਰਹਿਣ ਵਾਸਤੇ ਇਸ ਤਰ੍ਹਾਂ ਦੇ ਜਿਹੜੇ ਗੇਮਾਂ ਦਾ ਉਪਰਾਲਾ ਕੀਤਾ ਗਿਆ।
ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ ਇੱਕ ਆਸ਼ੀਰਵਾਦ ਦਿੱਤਾ ਜਾ ਰਿਹਾ। ਆਸ਼ੀਰਵਾਦ ਦੇਣ ਤੋਂ ਬਾਅਦ ਜਿਹੜੀ ਯਾਦਗਾਰੀ ਜਿਹੜੀ ਤਸਵੀਰ ਹੋਵੇਗੀ ਵੱਖੋ ਵੱਖਰੇ ਕੈਮਰਿਆਂ ਤੇ ਫੋਨਾਂ ਦੇ ਵਿੱਚ, ਉਸ ਤੋਂ ਬਾਅਦ ਫਿਰ ਮੈਚ ਦੀ ਸ਼ੁਰੂਆਤ ਹੋਵੇਗੀ।
ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਇਹਨਾਂ ਦੇ ਵਿੱਚ ਜਿਹੜੀ ਨੌਜਵਾਨੀ ਨੂੰ ਬਚਾਉਣ ਲਈ ਇੱਕ ਵਿਸ਼ੇ ਮੈਂ ਮੈਡਮ ਕਿਸ ਤਰ੍ਹਾਂ ਦੇਖਦੇ ਹੋ ਅੱਜ ਜ਼ਿਲ੍ਹਾ ਖੰਨਾ ਬੜਾ ਇੱਕ ਵਿਸ਼ੇਸ਼ ਇੱਕ ਉਪਰਾਲਾ ਕੀਤਾ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵੱਡਾ ਸਨਮਾਨ ਕੀਤਾ ਜਾ ਰਿਹਾ ਹੈ ਮਾਨਯੋਗ ਸੀਐਮ ਪੰਜਾਬ ਅਤੇ ਡੀਐਸਪੀ ਪੰਜਾਬ, ਜਿਨ੍ਹਾਂ ਦੇ ਨਿਰਦੇਸ਼ ਹੇਠਾਂ ਮੇਰੇ ਵੀਰੋ ਇਹ ਜਿਹੜਾ ਉਪਰਾਲਾ ਕੀਤਾ ਗਿਆ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ, ਬੜੇ ਵਧੀਆ ਮੈਚ ਵੀ ਕਰਵਾਏ ਜਾ ਰਹੇ ਨੇ।
ਮੈਡਮ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਇਨੀਸ਼ੀਏਟਿਵ ਲਿੱਤਾ ਗਿਆ ਹੈ, ਜੋ ਕਿ ਅਸੀਂ ਹਰ ਥਾਂ ਤੇ ਰੈਪਲੀਕੇਟ ਕਰਾਂਗੇ। ਇੱਦਾਂ ਦੇ ਜਿਹੜੇ ਸਪੋਰਟਸ ਤੇ ਖੇਡ ਹੈਗੀ ਹੈ, ਪਿੰਡਾਂ ਦੇ ਵਿੱਚ ਹੁੰਦੇ ਰਹੇ ਤਾਂ ਫਿਰ ਬੱਚਿਆਂ ਨੂੰ ਇੱਕ ਚੀਜ਼ ਇਹੋ ਜਿਹੀ ਮਿਲੇਗੀ ਜਿਹਦੇ ਨਾਲ ਉਹਨਾਂ ਨੂੰ ਇੱਕ ਸਟ੍ਰੈਸ ਰਿਲੀਫ ਵੀ ਮਿਲੇਗਾ, ਜਿਹੜਾ ਹੈਪੀ ਹਾਰਮੋਨਸ ਹੁੰਦੇ ਉਹ ਵੀ ਇਸ ਚੋਂ ਮਿਲਣਗੇ, ਤੇ ਜਿਹੜਾ ਆਪਾਂ ਕਹਿੰਦੇ get high on life and sports, not on drugs, ਇਹਦਾ ਇਹ ਬਹੁਤ ਹੀ ਵਧੀਆ ਇੱਕ ਐਗਜ਼ਾਮਪਲ ਹੈ।
ਨਵੇਂ ਮੁੰਡਿਆਂ ਨੂੰ ਗਰਾਊਂਡਾਂ ਦੇ ਨਾਲ, ਖੇਡਾਂ ਦੇ ਨਾਲ ਜੋੜ ਕੇ ਬੜਾ ਉਪਰਾਲਾ ਜਿਹੜਾ ਬੜਾ ਵਧੀਆ ਮੈਸੇਜ ਆ ਰਿਹਾ ਅੱਜ ਇਸ ਹਫਤੇ ਦੇ ਵਿੱਚ।
And I congratulate police district Ludhiana and madam Amneet Kondal for ਕਿੰਨਾ ਇੰਨਾ ਵਧੀਆ ਸ਼ਲਾਘਾਯੋਗ ਇਹਨਾਂ ਨੇ ਇਨੀਸ਼ੀਏਟਿਵ ਲਿੱਤਾ।
ਕਿਸ ਤਰ੍ਹਾਂ ਦੇਖਦੇ ਹੋ ਮੈਡਮ, ਕੱਲੀ ਰੇਡ ਹੀ ਨਹੀਂ punjab ਪੁਲਿਸ ਲਈ, ਅਗਰ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਤਾਂ ਲੱਗਦਾ ਵੀ punjab 'ਚ ਬਿਲਕੁਲ ਨਸ਼ਾ ਮੁਕਤ ਬਿਲ ਜਲਦੀ ਹੋ ਸਕਦਾ?
ਬਿਲਕੁਲ ਜੀ, ਸੀਐਮ ਸਰ ਦਾ ਇੱਕ ਉਦੇਸ਼ ਸੀਗਾ ਕਿ ਰੰਗਲਾ punjab ਬਣਾਉਣਾ ਹੈ। ਉਹਦੇ ਤਹਿਤ ਉਹਨਾਂ ਵੱਲੋਂ ਖੇਡਾਂ ਵਤਨ punjab ਦੀਆਂ ਵੀ ਕਰਾਈਆਂ ਗਈਆਂ।
ਨਸ਼ਾ ਮੁਕਤੀ ਦੇ ਵਿੱਚ I think district police Khanna is already ਬਹੁਤ ਹੀ ਚੰਗਾ ਇਹਨਾਂ ਦਾ ਕੰਮ ਹੈਗਾ ਹੈ, ਭਾਵੇਂ ਉਹ ਸਪਲਾਈ ਸਾਈਡ ਨੂੰ ਕੰਟਰੋਲ ਕਰਨ ਲਈ ਹੈ, ਬਟ ਇੱਥੇ ਡਿਮਾਂਡ ਸਾਈਡ ਨੂੰ ਵੀ ਕੰਟਰੋਲ ਕਰਨ ਦੀ ਇੱਕ ਸਾਡੀ ਜੁਆਇੰਟ ਰਿਸਪੌਂਸਿਬਿਲਿਟੀ ਹੈ, ਤੇ ਇੱਦਾਂ ਦੇ ਇਨੀਸ਼ੀਏਟਿਵ ਲੈਂਦੇ ਰਹਿਣੇ ਚਾਹੀਦੇ। Thank you.
ਤੋ ਮੇਰੇ ਨਾਲ ਮੌਜੂਦ ਐਸ ਐਸਐਸਪੀ Amneet Kaur madam, ਕਿਸ ਤਰ੍ਹਾਂ ਇੱਕ ਬਹੁਤ ਵੱਡਾ ਉਪਰਾਲਾ, ਇੱਕ ਇੱਕ ਨੌਜਵਾਨੀ ਬਚਾਉਣ, ਖਾਸ ਕਰਕੇ ਅਗਰ ਪੰਜਾਬ ਪੁਲਿਸ ਇੱਦਾਂ ਦਾ ਇਨੀਸ਼ੀਏਟਿਵ ਲੈਂਦੀ ਹੈ, ਲੱਗ ਰਿਹਾ ਵੀ ਕੁਛ ਹੀ ਸਮੇਂ ਤੇ ਪੰਜਾਬ ਬਿਲਕੁਲ ਨਸ਼ਾ ਮੁਕਤ ਹੋ ਜਾਊ।
ਦੇਖੋ ਜੀ, ਇਹ ਜਿਹੜਾ ਵਿਜ਼ਨ ਹੈ, ਇਹ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ ਵੱਲੋਂ ਹੈਗਾ ਤੇ ਉਹਨਾਂ ਦੀ ਡਾਇਰੈਕਸ਼ਨਸ ਤੇ ਹੀ ਸਾਡੇ ਡੀਜੀਪੀ ਪੰਜਾਬ ਨੇ ਪੂਰੇ ਪੰਜਾਬ ਪੁਲਿਸ ਦੇ ਸਾਰੇ ਡਿਸਟ੍ਰਿਕਟਸ ਨੂੰ ਸਾਨੂੰ ਇਹ ਟਾਸਕਿੰਗ ਦਿੱਤੀ ਹੈ ਕਿ ਤੁਸੀਂ ਇਨਫੋਰਸਮੈਂਟ ਦੇ ਨਾਲ ਨਾਲ ਅਸੀਂ ਪ੍ਰੋ ਐਕਟਿਵ ਪ੍ਰੀਵੈਂਟਿਵ ਮੈਜਰਸ ਵੀ ਲੈਣੇ ਆ ਤੇ ਇਸ ਤਰ੍ਹਾਂ ਦੇ ਕੁਝ ਪੋਜ਼ਿਟਿਵ ਐਕਟੀਵਿਟੀਜ਼ ਕਰਦੇ ਰਹਿਣੇ ਆ, ਭਾਵੇਂ ਉਹ ਸਪੋਰਟਸ ਹੋਏ, ਭਾਵੇਂ ਉਹ ਅ, ਕੋਈ ਇੰਟੈਲੈਕਚੁਅਲ ਪਾਰਟਿਸਿਪੇਸ਼ਨ ਹੋਏ। ਪਿੱਛੇ ਅਸੀਂ ਨਵੰਬਰ 'ਚ ਜੀ ਐਥਲੈਟਿਕ ਮੀਟ ਆਰਗੇਨਾਈਜ਼ ਕੀਤਾ ਸੀ ਖੰਨੇ 'ਚ ਤੇ ਥੋੜ੍ਹੇ ਦਿਨ ਪਹਿਲਾਂ ਹੀ ਕਾਲਜ 'ਚ ਅਸੀਂ ਡਰਾਮਾ ਕੀਤਾ ਸੀ। ਤੇ ਇਸੇ ਤਰ੍ਹਾਂ ਇਸ ਵਾਰ ਅਸੀਂ ਸਮਰਾਲੇ ਦੇ ਇਸ ਪਿੰਡ 'ਚ ਆਏ ਆ, ਜਿੱਥੇ ਅ, ਜਿਹੜੇ ਬੱਚੇ ਵਿਲਿੰਗਲੀ ਸਪੋਰਟਸ ਨੂੰ ਫੋਲੋ ਕਰਦੇ, ਉਹਨਾਂ ਦਾ ਅਸੀਂ ਫੁੱਟਬਾਲ ਟੂਰਨਾਮੈਂਟ ਰੱਖਿਆ ਜੀ। ਜਿਵੇਂ ਤੁਸੀਂ ਦੇਖ ਰਹੇ ਹੋ, ਬੜੇ ਯੰਗ ਪੰਦਰਾਂ ਸਾਲ ਦੇ ਵੀ ਇੱਥੇ ਲੜਕੇ ਹੈਗੇ। ਸੋ ਕੱਲ ਸਾਡੀ ਕੁੜੀਆਂ ਦੀ ਟੀਮ ਵੀ ਆਏਗੀ। ਸੋ ਇਨੀਸ਼ੀਏਟਿਵ, ਜਿਵੇਂ ਡੀਸੀ ਮੈਮ ਨੇ ਕਿਹਾ, ਅਸੀਂ ਪੋਜ਼ਿਟਿਵ ਵੇ ਵੱਲ ਆਪਣੇ ਯੂਥ ਨੂੰ ਲੈ ਕੇ ਜਾਈਏ। That is what our motto is ਕਿ say yes to life and no to drugs. So ਸਾਡਾ ਜੀ, I thank you media ਨੂੰ ਵੀ ਕਿ ਤੁਸੀਂ ਤੁਹਾਡੇ ਮੀ- ਮਾਧਿਅਮ ਦੇ ਰਾਹੀਂ ਵੀ ਅਸੀਂ ਇਹੀ ਕਨਵੇ ਕਰਨਾ ਚਾਹੁੰਦੇ ਆ ਬੱਚਿਆਂ ਨੂੰ, ਆਪਣੇ ਪੰਜਾਬ ਦੇ ਯੂਥ ਨੂੰ, ਕਿ ਚੰਗੇ ਐਕਟੀਵਿਟੀਜ਼ ਵੱਲ ਤੁਰੋ ਤੇ ਨਸ਼ੇ ਦੇ ਵੱਲ ਬਿਲਕੁਲ ਨਾ ਝਾਕੋ, because it is fatal for the whole society.
ਤੁਹਾਨੂੰ ਦੱਸ ਦਿੰਦੇ ਇਹ ਖਾਸ ਕਰਕੇ ਅੱਜ ਜ਼ਿਲ੍ਹਾ ਖੰਨਾ ਪੁਲਿਸ ਦੁਆਰਾ ਇੱਕ ਇੱਕ ਸ਼ਾਹੀ ਸਪੋਰਟਸ ਕਲੱਬ ਸਮਰਾਲਾ ਵਿਖੇ ਦੋ ਦਿਨ ਦਾ ਜਿਹੜਾ ਫੁੱਟਬਾਲ ਟੂਰਨਾਮੈਂਟ ਦਾ ਆਗਾਜ਼ ਅੱਜ ਲੁਧਿਆਣਾ ਦੇ ਡੀਸੀ ਡਾਕਟਰ ਸਾਕਸ਼ੀ ਸਾਹਨੀ ਦੇ ਅੱਜ ਆਗਾਜ਼ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਸਾਰਾ ਉਪਰਾਲਾ ਹੈ ਜ਼ਿਲ੍ਹਾ ਖੰਨਾ ਦੀ ਸਾਂਝ ਕੇਂਦਰ ਤੇ ਮਾਨਯੋਗ ਜ਼ਿਲ੍ਹਾ ਖੰਨਾ ਦੇ ਐਸਐਸਪੀ ਮੈਡਮ ਅਵਨੀਤ ਕੌਂਡਲ ਦੁਆਰਾ, ਤਾਂ ਕਿ ਅੱਜ ਜਿਹੜੀ ਨੌਜਵਾਨੀ ਪੀੜ੍ਹੀ ਆ ਨਸ਼ੇ ਤੋਂ ਦੂਰ ਰਹਿ ਕੇ ਖਾਸ ਕਰਕੇ ਸਪੋਰਟਸ ਵੱਲ ਧਿਆਨ ਕਰਨ, ਤਾਂ ਕਿ ਜਿਹੜਾ ਪੰਜਾਬ ਸਰਕਾਰ ਦੁਆਰਾ ਜਿਹੜਾ ਇੱਕ ਬਹੁਤ ਵੱਡੀ ਇੱਕ ਮੁਹਿੰਮ ਨੂੰ ਸਟਾਰਟ ਕੀਤਾ, ਤਾਂ ਕਿ ਪੰਜਾਬ ਦੇ ਜਿਹੜੇ ਨਸ਼ਾ ਮੁਕਤ ਕਰਨ ਦੀ ਇੱਕ ਮੁਹਿੰਮ ਵੀ ਸਟਾਰਟ ਕੀਤੀ ਗਈ। ਇਸ ਦੇ ਨਾਲ ਹੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਵੀ ਹਰ ਪੰਜਾਬ ਦੇ ਹਰ ਪੁਲਿਸ ਅਧਿਕਾਰੀ ਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਤਾਂ ਕਿ ਉਹ ਆਪਣੇ ਇਲਾਕੇ ਵਿੱਚ ਨਸ਼ੇ ਤੋਂ ਦੂਰ ਕਰਨ ਵਾਸਤੇ ਆਪਣੇ ਨੌਜਵਾਨਾਂ ਨੂੰ ਪ੍ਰੇਰਿਤ ਕਰਨ। ਕਿਤੇ ਨਾ ਕਿਤੇ ਇੱਕ ਜ਼ਿਲ੍ਹਾ ਖੰਨਾ ਦਾ ਇੱਕ ਕਾਫੀ ਵੱਡਾ ਇੱਕ ਉਪਰਾਲਾ ਹੈ ਮੈਡਮ ਐਸਐਸਪੀ ਮੈਡਮ ਅਮਨੀਤ ਕੌਂਡਲ ਦਾ। ਤੋਂ ਦੋ ਦਿਨ ਦਾ ਫੁੱਟਬਾਲ ਦਾ ਆਗਾਜ਼ ਅੱਜ ਸ਼ਾਹੀ ਸਪੋਰਟਸ ਕਲੱਬ ਸਮਰਾਲਾ ਵਿਖੇ ਅੱਜ ਹੋ ਚੁੱਕਿਆ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਸਮਰਾਲਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।